ਮੰਮੀ, ਤੁਹਾਨੂੰ ਮੈਂ ਇੱਕ ਸਲਾਹ ਦੇਵਾਂ, ਦਿਮਾਗ ਵਾਲੇ ਡਾਕਟਰ ਕੋਲ ਜਾਓ ਤੇ ਆਪਣੇ ਦਿਮਾਗ ਦਾ ਇਲਾਜ ਕਰਾਓ।
ਤੇ ਮੈਂ ਤੇ ਆਨੀ ਆ ਤੁਹਾਨੂੰ ਖੜਨੀ ਆ, ਜੇ ਤੁਸੀਂ ਕੰਮ ਕਰ ਹੀ ਲੈਂਦੀਆਂ ਤੇ ਮੇਰਾ ਸਿਰ ਖਾ ਲੈਂਦੀਆਂ ਉਹ।
ਆਉਂਦਾ ਵਾ ਮੈਨੂੰ, ਤੁਸੀਂ ਕੀ ਥੰਮਦਿਆ ਮੈਨੂੰ? ਤੁਹਾਡਾ ਤਿੱਲੀਆਂ ਦਾ ਜਾਬਾ ਵੇਖਿਆ?
ਕੀ?
ਤੁਹਾਡਾ ਤਿੱਲੀਆਂ ਦਾ ਤੰਬਾ।
ਨਹੀਂ ਤੇ ਮੰਮੀ ਨੇ ਕਹਿਣਾ ਵਾ ਦੋਵਾਂ ਚੋਂ ਇੱਕ ਵੀ ਨੀ ਨਾਲ ਉੱਡੀ ਹੈਗੀ। ਚੱਲ ਮੈਂ ਹੀ ਜਾਂਦੀ ਆ ਮੰਮੀ ਨਾਲ।
ਤਲੋ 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 ਤਲੋ। ਹਾਂ, ਤੁਹਾਨੂੰ ਕਿਹੜਾ ਤੇ ਥੋਨਾ ਵਾ?
ਤੁਹਾਂ ਕੀ ਖੱਪ ਪਾਈ ਐ? ਨੀ ਤੁਹਾਂ ਕੀ ਖੱਪ ਪਾਈ ਐ?
ਹੈਂ?
ਤੁਹਾਂ ਕੀ ਖੱਪ ਪਾਈ ਐ?
ਹਾਏ ਹਾਏ, ਨੀ ਕਿੱਥੇ ਸੱਪ ਪਾਇਆ ਵਾ? ਸਾਡਾ ਦਿਮਾਗ ਥੋੜਾ ਹੋਇਆ ਵਾ ਵੀ ਪਹਿਲਾਂ ਅਸੀਂ ਪੈਲੀਆਂ 'ਚ ਜਾਈਏ, ਫਿਰ ਸੱਪ ਫੜ ਕੇ ਲਿਆਈਏ ਤੇ ਫੇਰ ਹੀ ਪਾਈਏ। ਮੰਮੀ, ਤੁਹਾਨੂੰ ਮੈਂ ਇੱਕ ਸਲਾਹ ਦੇਵਾਂ, ਦਿਮਾਗ ਵਾਲੇ ਡਾਕਟਰ ਕੋਲ ਜਾਓ ਤੇ ਆਪਣੇ ਦਿਮਾਗ ਦਾ ਇਲਾਜ ਕਰਾਓ।
ਤੇ ਮੈਂ ਤੇ ਆਨੀ ਆ ਤੁਹਾਨੂੰ ਖੜਨੀ ਆ, ਜੇ ਤੁਸੀਂ ਕੰਮ ਕਰ ਹੀ ਲੈਂਦੀਆਂ ਤੇ ਮੇਰਾ ਸਿਰ ਖਾ ਲੈਂਦੀਆਂ ਉਹ।
ਦੀਦੀ, ਮੰਮੀ ਕਹਿੰਦੀ ਤੁਸੀਂ ਥੱਪ ਪਾਈ, ਥੱਪ।
ਉਹੀ ਤੇ ਮੈਂ ਕਹਿਣ ਡਈ ਆ, ਮੰਮੀ ਕਹਿੰਦੀ ਤੁਸੀਂ ਧਾਰਾਂ ਕੱਢ ਕੇ ਲਿਆਏ ਤੇ ਵਿੱਚ ਸੱਪ ਪਾਇਆ ਵਾ।
ਉਹ ਦੀਦੀ, ਮੰਮੀ ਕਹਿੰਦੀ ਥੱਪ ਨਹੀਂ, ਖੱਪ ਪਾਈਏ। ਤੁਸੀਂ ਹੋਲੀ ਬੋਲੋ, ਮੈਂ ਬੋਲੀ ਨਹੀਂ ਆ।
ਵਾਹਿਗੁਰੂ ਵਾਹਿਗੁਰੂ, ਬਚਾਓ ਮੈਨੂੰ ਇਹਨਾਂ ਕੋ। ਮੰਮੀ, ਤੁਹਾਨੂੰ ਕੋਈ ਕੰਮ ਕਾਰ ਹੈ ਨਹੀਂ ਆ? ਸਾਰਾ ਦਿਨ ਮੇਰੇ ਦੁਆਲੇ ਚੜੇ ਰਹਿੰਦੇ ਹੋ।
ਕੰਮ ਕਰ ਮੈਂ ਆਪੇ ਕਰ ਲਾ ਕਰਾਂਗੀ, ਤੁਹਾਂ ਤੇ ਮੇਰਾ ਸਿਰ ਹੀ ਲੈ ਲਿਆ ਜੇ ਤੁਸੀਂ ਕਰ ਹੀ ਲੈਂਦੀਆਂ ਕੰਮ ਦੋਵੇਂ ਜਣੀਆਂ ਤੇ।
ਕਵਲ,
ਦੁੜਿਓ ਚੁੱਪ ਕਰ ਦੋ, ਕੀ ਤੁਸੀਂ ਖੱਪ ਪਾਈਏ?
ਮੈਂ ਏਦਾਂ ਕਰਨਾ ਵੀ ਤੁਹਾਨੂੰ ਮੈਂ ਕੱਲੀ ਕੱਲੀ ਨੂੰ ਕੰਮ ਡਾਉਣਾ ਕਰਨਾ ਮੈਂ।
ਕਵਲ, ਪਹਿਲਾਂ ਮੰਮੀ ਕਹਿਣ ਡਈ ਸੀ ਵੀ ਤੁਸੀਂ ਸੱਪ ਪਾਇਆ, ਹੁਣ ਤੂੰ ਕਹਿਣ ਡਈ ਆ। ਇੰਜ ਕਰ, ਪਤੀਲਾ ਲੈ ਕੇ ਆ ਤੇ ਫੜਾ ਇੱਧਰ ਦੁੱਧ, ਮੈਂ ਪਾਉਣੀ ਆ ਨਾ ਦੁੱਧ, ਵੇਹਨੀ ਆ ਵਿੱਚੋਂ ਕਿਹੜਾ ਸੱਪ ਨਿਕਲਦਾ ਵਾ। ਮੰਮੀ, ਮੈਂ ਅੱਜ ਤੋਂ ਬਾਅਦ ਧਾਰਾਂ ਨਹੀਂ ਜੇ ਕੱਢਣ ਜਾਣਾ।
ਨਹੀਂ ਜਾਓ ਭੈਣਾ, ਬਾਲਟੀ ਮੈਨੂੰ ਫੜਾ ਦਿਓ, ਜਾਓ ਤੁਸੀਂ ਦੋਵੇਂ ਜਣੀਆਂ ਬਾਹਰ ਨਿਕਲੋ, ਮੈਂ ਧਾਰਾਂ ਵੀ ਆਪੇ ਕੱਢ ਲਾ ਕਰਾਂਗੀ। ਜਿੰਨੀ ਕੁ ਤੁਹਾਂ ਮੈਨੂੰ ਉਦੋਂ ਚਾਹ ਪਿਆਲੀ ਆ ਨਾ, ਮੈਂ ਧਾਰਾਂ ਵੀ ਆਪੇ ਕੱਢ ਲਾ ਕਰਾਂਗੀ।
ਹਾਏ ਹਾਏ ਮਾਤਾ, ਉਤਰਾ ਕਹਿੰਦੀ ਆ ਵੀ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੇਰੇ ਗੋਡੇ ਦੁਖਦੇ ਆ, ਤੇ ਦੱਸ ਕਿੱਦਾਂ ਤੂੰ ਧਾਰ ਕੱਢ ਲੇਗੀ ਬਹਿ ਕੇ?
ਨਹੀਂ ਮੇਰਾ ਸਿਰ ਨਾ ਖਾਓ, ਮੈਂ ਫੱਟੀ ਡਾਹ ਕੇ ਤੇ ਕੱਢ ਲਾਂਗੀ ਮਾੜੀ ਮੋਟੀ।
ਕੱਢ ਲਿਆ ਕਰ।
ਕੀ ਕਹਿਣ ਡਈ ਆ ਇਹ?
ਆਂਦੀ ਥੱਤੀ ਤੇ ਬਹਿ ਕੇ ਕੱਢ ਲਿਆ ਕਰਾਂਗੀ।
ਕੀ ਆਂਦੀ ਆ?
ਥੱਤੀ ਤੇ ਬਹਿ ਕੇ ਕੱਢ ਲਿਆ ਕਰਾਂਗੀ।
ਹਾਏ ਹਾਏ ਨੀ ਕਿਸਮਤੇ ਮਾਤਾ, ਰਸੋਈ ਦੇ ਵਿੱਚ ਇਦਾਂ ਦੀਆਂ ਗੱਲਾਂ ਕਰੀਦੀਆਂ ਵਾ? ਇੰਨੀ ਵੱਡੀ ਤੁਹਾਡੀ ਉਮਰ ਹੋ ਗਈ ਆ, ਇੰਨਾ ਨਹੀਂ ਪਤਾ ਵੀ ਬਾਥਰੂਮ ਦੀਆਂ ਗੱਲਾਂ ਰਸੋਈ 'ਚ ਨਹੀਂ ਕਰੀਦੀਆਂ। ਚੱਲ ਨੀ ਕਵਲ, ਮਾਤਾ ਦਾ ਤੇ ਅੱਗੇ ਹੀ ਦਿਮਾਗ ਖਰਾਬ ਹੋ ਗਿਆ ਵਾ, ਜਾ ਕੇ ਤੇ ਗੋਹੇ ਲਿਆਈਏ ਤੇ ਨਾਲੇ ਰੋਟੀਆਂ ਪਕਾਈਏ।
ਲੋਲਾ ਪੰਦੀ ਰਹਿੰਦੀ ਏ।
ਆਹ,
ਜਾਓ ਜਾਓ।
ਤੱਲੀਆਂ ਤੱਲੀਆਂ ਵਾ।
ਆਹ ਵੇ ਕਿੱਡੀਆਂ ਔਖੀਆਂ ਹੁੰਦੀਆਂ ਨੇ। ਜੋ ਤਰ੍ਹਾਂ ਰੂੜੀ ਦਾ ਕੂੜਾ ਮੇਰੇ ਗਲ ਪੈ ਗਿਆ ਵਾ। ਆਉਂਦਾ ਨਾ ਮੁੰਡਿਆਂ ਦਾ ਫੋਨ ਤੇ ਮੈਂ ਉਹਨਾਂ ਨੂੰ ਸਾਰੀ ਗੱਲ ਕਹਿ ਦੇਣੀ ਹੈ ਵੇ ਇਹਨਾਂ ਨੂੰ ਸਮਝਾਓ ਕੁਝ, ਇਹਨਾਂ ਨੇ ਮੈਨੂੰ ਲੈ ਲੈਣਾ ਜਿਹੜੀ ਚਾਰ ਸਾਲ ਜ਼ਿੰਦਗੀ ਉਹ ਵੀ ਨਹੀਂ ਮੈਂ ਜਿਉਣਾ।
ਤੂੰ ਡੰਡੇ ਫੜ ਲਾ, ਮੈਂ ਗੋਹੇ ਪਾ ਲੈਣੀ ਆ।
ਤੱਲਨੀ ਆ। ਆ ਦੋ ਦੜੇ ਨੇ।
ਬੜੇ ਆ।
ਤੇ ਅੱਧ ਨਹੀਂ ਜੇ ਮੈਂ ਬਾਲਣੀ, ਧੂਆਂ ਜਾਣਾ ਧੂਆਂ।
ਕੀ ਆਖਣ ਡਈ ਆ?
ਅੱਧ ਅੱਧ ਮੈਂ ਨਹੀਂ ਤਲਣੀ।
ਹਾਏ ਹਾਏ ਨੀ, ਅੰਦਰ ਸੱਸ ਇਹੋ ਜਿਹੀਆਂ ਗੱਲਾਂ ਕਰਦੀ ਤੇ ਹੁਣ ਤੂੰ ਪੰਦਾਂ ਦੀਆਂ ਗੱਲਾਂ ਕਰਦੀ, ਕੋਈ ਸ਼ਰਮ ਕਰ ਲਾ।
ਉਹ ਅੱਧ ਅੱਧ ਗੁਰੂਆ ਅੱਧ ਕਹਿੰਦੀ ਆ, ਇੱਕ ਤਾਂ ਤੁਹਾਨੂੰ ਥੋਂਦਾ ਨਹੀਂ ਹੈਗਾ।
ਨੀ ਕੀ ਤੂੰ ਲਾਇਆ ਈ ਓ ਇੰਨੀਆਂ ਗੰਦੀਆਂ ਗੰਦੀਆਂ ਗੱਲਾਂ ਕਰਦੀਆਂ, ਇਹ ਕੋਈ ਗੱਲਾਂ ਕਰਨ ਵਾਲੀਆਂ ਨੇ?
ਉਹ ਇੰਨਾ ਗੁਰੂਆ ਤੇ ਨਾ ਖਾਇਆ ਕਰੋ, ਅੱਧ ਅੱਧ ਕਹਿੰਦੀ ਆ।
ਨੀ ਕਮਲੀਏ, ਅੱਗ ਕਹਿ ਅੱਗ। ਤੇਰਾ ਵੀ
ਤੁਹਾਨੂੰ ਕਦੋਂ ਦੀ ਕਹਿੰਦੀ ਆ, ਤੁਹਾਨੂੰ ਠੰਡ ਨਹੀਂ ਲੱਗਦੀ ਤੇ ਮੈਂ ਹੁਣ ਕੀ ਕਰਾਂ?
ਤੇਰਾ ਵੀ ਕੋਈ ਹੱਕ ਬਾਲ ਲਾਂਗੀ ਮੈਂ, ਤੂੰ ਬਹਿ ਜੀ ਉੱਥੇ ਮੰਜੀ ਤੇ ਸੱਜ ਕੇ।
ਚਲੋ
ਕਵਲ, ਜਾ ਡੱਬੀ ਲੈ ਕੇ ਆ, ਮੈਂ ਅੱਗ ਬਾਲਾਂ, ਤੇਰੀਆਂ ਅੱਖਾਂ 'ਚ ਤੇ ਧੂੰਆਂ ਪੈਂਦਾ ਵਾ, ਮੈਂ ਹੀ ਬਾਲ ਲੈਂਦੀ ਜਾ।
ਆਉਣੀ ਆ। ਦੱਦੀ ਤੇ ਲੱਭਣ ਨਹੀਂ ਡਈ, ਮੰਮੀ ਨੂੰ ਪੁੱਛਦੀ ਆ ਲਾਗੇ। ਮੰਮੀ ਦੱਦੀ ਕਿੱਥੇ ਆ? ਦੱਦੀ ਲੱਭਣ ਨਹੀਂ ਡਈ।
ਕਿਹੜੀ ਗੱਡੀ ਦੀ ਗੱਲ ਕਰਨ ਡਈ ਏ?
ਗੱਦੀ ਨਹੀਂ, ਡੱਬੀ ਡੱਬੀ।
ਜਦੋਂ ਗੱਡੀ ਮਿਲੇਗੀ ਨਾ ਵਿਹੜੇ 'ਚ ਲਾਵਾਂਗੇ ਗੱਡੀ, ਹਾਂ ਅੰਦਰ ਨਹੀਂ ਵਾੜਨੀ ਹੈਗੀ।
ਓਹੋ ਦੁਰੂਆ, ਡੱਬੀ ਡੱਬੀ।
ਡੱਬੀ?
ਆਹੋ, ਲੱਭਣ ਨਹੀਂ ਡਈ।
ਹਾਏ ਵੇ ਰੱਬਾ ਮੇਰਿਆ,
ਅੱਗ ਬਾਲਣੀ ਅੱਗ।
ਥੋੜਾ ਜਿਹਾ ਜ਼ਿੰਦਗੀ ਰਹਿਣ ਦਓਗੀਆਂ ਜਿੱਦਾਂ ਦੇ ਤੁਹਾਡੇ ਲੱਛਣ ਨੇ। ਉਹ ਵੇਖਾ ਪਈ ਰਸੋਈ 'ਚ, ਲੱਭਦੀ ਨਹੀਂ ਤੈਨੂੰ?
ਉਹ ਗੁਰੂਆ ਨਹੀਂ ਦੱਦਣ ਦੀ ਤਾਂ ਤਦ ਤੇ ਆਈ ਆ।
ਚੱਲ ਉੱਠ, ਮੈਂ ਦੇਨੀ ਆ।
ਦੋ ਲੈ ਕੇ ਆਓ, ਅੱਧੀ ਦੀ ਅੱਗ ਦਈਏ, ਅੱਧ ਬਾਲਣੀ ਐ।
ਹਾਏ ਕੀ ਕਰਾਂ।
ਉੱਥੇ ਦੀ ਇੱਕ ਬੜਾ ਰਹਿੰਦੀ ਐ ਤੇ ਕਰਨਾ ਕੀ ਏ। ਦੀਦੀ ਮੰਮੀ ਲੱਗੀ ਦੱਦੀ ਲਾਉਣ।
ਹੈਂ?
ਮੰਮੀ ਲੱਗੀ ਦੱਦੀ ਲਾਉਣ।
ਹਾਏ ਹਾਏ ਨੀ, ਮੰਮੀ ਨੇ ਕਿੱਥੋਂ ਗੱਡੀ ਲਿਆਉਣੀ ਆ? ਤੈਨੂੰ ਡੱਬੀ ਲਿਆਉਣ ਵਾਸਤੇ ਕਿਹਾ ਸੀ, ਗੱਡੀ ਲਿਆਉਣ ਵਾਸਤੇ ਥੋੜਾ ਕਿਹਾ ਸੀ।
ਨਹੀਂ ਆ ਲੋ ਭੈਣਾ, ਤੁਹਾਂ ਤੇ ਘਰ ਹੀ ਚੁੱਕਣਾ ਲਿਆ ਵਾ, ਜਰਾ ਕਿ ਕੋਈ ਚੀਜ਼ ਨਾ ਨਾ ਲੱਭੇ ਤੁਸੀਂ ਤੇ ਸਿਰ ਹੀ ਖਾ ਛੱਡਦੀਆਂ ਹੋ।
ਤੇਰਾ ਵੀ ਕੋਈ ਪਤਾ ਨਹੀਂ ਲੱਗਦਾ ਕੀ ਮਿਣ ਮਿਣ ਕਰਦੀ ਦਿੰਨੀ ਆ। ਨੀ ਆਹ ਡੱਬੀ ਆ, ਤੂੰ ਤੇ ਕਹਿਣ ਡਈ ਆ ਗੱਡੀ ਲਿਆਉਣ ਲੱਗੀ ਆ। ਜਾ
ਦੱਦੀ ਦੱਦੀ ਤੇ ਇਹੋ ਹੀ ਤੇ ਕਹਿਣ ਦੀ ਹਾਂ, ਤੁਹਾਨੂੰ ਕਿੱਥੋਂ ਦਾ ਵੀ ਨਹੀਂ ਹੈਗਾ।
ਜਾ।
ਚਲੋ ਤੁਹਾਡੇ ਨਾਲ ਕੌਣ ਨਿਆਂ ਕਰੇ, ਉਹੋ ਜਿਹਾ ਗੂੰਗਾ ਤੇ ਉਹੋ ਜਿਹਾ ਬੋਲਾ।
ਨੀ ਤੁੱਤ ਕਰ ਜਾ, ਉਹ ਵੇ ਦਏ ਆ।
ਚੰਗਾ ਭੈਣ, ਮੈਂ ਅੱਗੇ ਹੀ ਚੁੱਪ ਵਾਂ।
ਹਾਂ ਫੇਰ ਖਾ ਲੈਂਦੀ ਸਾਰਾ ਦਿਨ ਸਾਡਾ ਤਾਂ ਤਾਂ ਇਹਨੂੰ ਲੱਗਦਾ ਨੀ ਕੱਖ। ਉਹ ਦਲ ਗਈ ਏ।
ਬਲ ਗਈ ਆ ਹੋਰ, ਤੈਨੂੰ ਨੀ ਦਿਸਣ ਡਿਆ ਵੀ ਬਲ ਗਈ ਆ? ਜਾ ਤਵਾ ਲੈ ਕੇ ਆ।
ਮੈਂ ਤਾਂ ਕੱਲਾ ਲਾਉਣਾ, ਹੋਰ ਨੀ ਕੁਝ ਕਰਨਾ।
ਚੰਗਾ ਜਾ ਲੈ ਆ।
ਹਾਂ।
ਦੋ ਮਿੰਟ 'ਚ ਅੱਗ ਬਲ ਜਾਂਦੀ ਆ, ਇਹਦੀਆਂ ਮੈਡਮ ਦੀਆਂ ਅੱਖਾਂ 'ਚ ਧੂੰਆਂ ਪੈਂਦਾ ਵਾ। ਰੋਜ਼ ਹੀ ਮੈਂ ਰੋਟੀਆਂ ਪਕਾਉਂਦੀ ਆ, ਇਹਨੂੰ ਤੇ ਆਖਰੀ ਆ ਜਾਂਦੀ ਆ ਰੋਟੀਆਂ ਪਕਾਉਣ ਦੇ ਨਾਂ ਤੇ, ਉੱਤੇ ਉੱਤੇ ਫਿਰਦੀ ਰਹਿੰਦੀ ਮਹਾਰਾਣੀ ਥੱਥ ਪੜਥੀ ਜੀ।
ਇਹਨੇ ਥਾੜਾ ਕੰਮ ਨਾ ਮੇਰੇ ਤੋਂ ਕਢਾਉਣਾ, ਆਪ ਉੱਥੇ ਬੈਠੀ ਰਹਿੰਦੀ ਏ। ਇਹਨੇ ਹੁਣ ਦੇ ਤਵਾ ਥੋੜਾ, ਇਹਨੇ ਕਹਿਣਾ ਉਹ ਵੀ ਆਟਾ ਵੀ ਲਾ, ਇਦਾਂ ਹੀ ਇਹਨੇ ਕਹਿਣਾ ਵਾ।
ਨੀ ਲੈ ਆ, ਇੰਨਾ ਟਾਈਮ ਲਾਈਦਾ ਵਾ, ਧੋ ਕੇ ਵੀ ਲਿਆਂਦਾ ਈ ਉਹ।
ਉਹ ਧੋਣ ਦਾ ਵੀ ਤੰਦੇ ਤੇ ਟਾਈਮ ਲਗਾਇਆ, ਦੇਖੋ ਗਿੱਲਾ ਵਾ ਦੇ।
ਨੀ ਕੀ ਬੋਲੀ ਜਾਨੀ ਆ, ਮੈਨੂੰ ਨਹੀਂ ਪਤਾ ਲੱਗਣ ਡਿਆ। ਜਾ ਜਾ ਕੇ ਚਕਲਾ ਵੇਲਣਾ ਵੀ ਲਿਆ ਕੇ ਤੇ ਆਟਾ ਵੀ ਲੈ ਕੇ ਆ।
ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਕੁਛ ਨਹੀਂ ਕਰਨਾ ਹੈਗਾ, ਥਾੜਾ ਨਾ ਕੰਮ ਮੈਨੂੰ ਕਹਿਣਾ ਵਾ।
ਜਦੋਂ ਤੂੰ ਰੋਟੀਆਂ ਨਹੀਂ ਪਕਾਉਣੀਆਂ ਤੇ ਫਿਰ ਮੈਂ ਸਾਰਾ ਕੰਮ ਤੈਨੂੰ ਹੀ ਕਹਿਣਾ ਵਾ। ਇੱਥੇ ਚੁੱਲ੍ਹੇ ਅੱਗੇ ਬਹਿ ਕੇ ਰੋਟੀਆਂ ਵੀ ਮੈਂ ਪਕਾਵਾਂ ਤੇ ਚੀਜ਼ਾਂ ਵੀ ਮੈਂ ਲੈ ਕੇ ਆਵਾਂ।
ਇਹ ਤੋਂ ਚੰਗਾ ਤਾਂ ਸਾਰਾ ਕੰਮ ਮੈਂ ਆਪ ਕਰ ਦਿੰਦੀ ਤੇ ਉਹ ਚੰਗਾ ਸੀ।
ਜਾ ਜਾ ਕੇ ਤੇ ਲੈ ਕੇ ਆ। ਅੱਗ ਬਲ
ਅੱਜ ਮੈਂ ਲਾ ਦੇਣਾ ਗਾਂਹ ਤੋਂ ਮੈਂ ਕੁਝ ਨਹੀਂ ਕਰਨਾ, ਅੱਜ ਮੈਂ ਕਰ ਦੇਣੀ ਆ।
ਕੀ ਪਤਾ ਕੀ ਕਹਿਣੀ ਆ, ਜਾ।
ਨਾ ਤੁਹਾਨੂੰ ਕਿਹੜਾ ਥੋਂਦਾ ਵਾ, ਬੋਲੇ ਤਾਂ ਹੈ ਉਹ।
ਕੀ ਪਤਾ ਕੀ ਬੋਲ ਬੋਲ ਕੇ ਜਾਂਦੀ ਰਹਿੰਦੀ ਆ। ਇੰਨਾ ਨਹੀਂ ਪਤਾ ਵੀ ਜੇ ਮੈਂ ਤਵਾ ਲੈਣ ਗਈ ਆ ਤੇ ਨਾਲ ਚਕਲਾ ਵੇਲਣਾ ਵੀ ਚੁੱਕੀ ਆਵਾਂ। ਹੱਦ ਹੋ ਗਈ ਆ, ਇੱਕ ਇੱਕ ਚੀਜ਼ ਲਿਆਉਂਦੀ ਆ ਕਿਸ਼ਤਾਂ 'ਚ, ਉਹਨਾਂ ਚ ਨੂੰ ਅੱਗ ਬਲ ਜਾਣੀ ਆ।
ਚਲ ਆਦਾ ਦੱਦੀ ਮੰਮੀ ਦੋਤੀਆਂ ਲੱਗੀ ਲਾਉਣ, ਦੰਦਨ ਖਾਈ। ਆਜਾ ਆਦਾ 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 ਆ ਇੱਕ। ਠੀਕ ਹੈ ਹੁਣ?
ਹੈਂ ਠੀਕ ਆ, ਜਾ।
ਠੀਕ ਹੈ, ਚਲੋ ਲਾਓ ਫਿਰ। ਤੱਤਾ ਖਾ ਤੂੰ।
ਪਲਕ ਆ ਮੇਰਾ ਪੁੱਤ, ਰੋਟੀ ਖਾਣੀ ਮੇਰੇ ਪੁੱਤ ਨੇ? ਰੋਟੀ ਖਾਣੀ ਸੀ? ਰੋਟੀ ਪਕਾ ਕੇ ਦਿੰਨੀ ਮੈਂ ਆਪਣੇ ਪੁੱਤ ਨੂੰ। ਖਾਣੀ ਆ? ਜਾਓ ਮੰਮਾ ਕੋ ਥਾਲੀ ਲੈ ਕੇ ਆਓ, ਥਾਲੀ ਲੈ ਕੇ ਆਓ ਤੇ ਮੈਂ ਪਕਾਵਾਂ। ਜਾਓ, ਨਾਲੇ ਆਪਣੀ ਕੁਰਸੀ ਵੀ ਲੈ ਆਇਓ, ਇੱਥੇ ਮੇਰੇ ਲਾਗੇ ਬਹਿ ਕੇ ਖਾਓ, ਠੀਕ ਆ? ਲਿਆਓ, ਇੱਧਰ ਬਹੋ ਮੇਰਾ। ਚਲੋ ਇੱਥੇ ਲਿਆਓ। ਮੇਰਾ ਪੁੱਤ ਇੱਥੇ ਮੇਰੇ ਲਾਗੇ ਬਹਿ ਬਹਿ ਜਾਓ। ਹਾਏ ਹਾਏ, ਕਵਲ ਅਜੇ ਤੱਕ ਥਾਲੀ ਨਹੀਂ ਲੈ ਕੇ ਆਈ। ਨੀ ਕਵਲ, ਥਾਲੀ 'ਚ ਸਬਜ਼ੀ ਪਾ ਲਿਆ ਤੇ ਨਾਲੇ ਘਿਓ ਲੈ ਕੇ ਆ।
ਥੱਦੀ ਲਿਆਉਣੀ ਤਾਂ ਕਿ ਆ ਫੜੋ।
ਕਿਸ਼ਤਾਂ 'ਚ ਤੇ ਤੂੰ ਕੰਮ ਕਰਦੀ ਆ। ਚੱਲ ਲੈ ਕੇ ਆ।
ਥੱਦੀ ਪਾ ਲਿਆਵਾਂ ਪੁੱਤ ਥੱਦੀ।
ਮੇਰੇ ਪੁੱਤ ਨੂੰ ਭੁੱਖ ਲੱਗੀ ਆ। ਆ ਬਾਦਸ਼ਾਹ ਵੀ ਮੇਰੇ ਪੁੱਤ ਨੇ ਗਰਮ ਗਰਮ ਫੁਲਕਾ ਖਾਣਾ। ਲਿਆ ਤੇ ਨਾ ਸਾਹਿਲ ਨੂੰ ਵੀ ਕਹਿ ਆਣ ਕੇ ਗਰਮ ਗਰਮ ਰੋਟੀ ਖਾ ਲੇ, ਉਹਦੇ ਵਾਸਤੇ ਵੀ ਇੱਥੇ ਕੁਰਸੀ ਲਿਆ ਕੇ ਡਾ ਦੇ।
ਕੋਈ ਨੀ, ਮੈਂ ਕਹਿੰਨੀ ਆ ਤਾਂ ਕਿ ਉਹਨੂੰ।
ਹਾਂ ਜਾ ਕਹਿ ਕਹਿ, ਕੀ ਪਤਾ ਕੀ ਬੋਲ ਜਾਂਦੀ ਆ। ਲੈ ਮੇਰਾ ਪੁੱਤ ਆ ਫੜ, ਮੈਂ ਗਰਮ ਗਰਮ ਆਪਣੇ ਪੁੱਤ ਨੂੰ ਫੁਲਕਾ ਚੁੱਕ ਕੇ ਦੇ।
ਪੁੱਤ ਗਰਮ ਗਰਮ ਫੂਕ ਮਾਰ ਕੇ ਖਾਣੀ ਚੰਗਾ। ਆ ਮੈਂ ਇੱਕ ਬੁਰਕੀ ਤੋੜ ਦਿੰਨੀ ਆ ਇੰਜ ਕਰਕੇ, ਹੈਨਾ? ਇਹਨੂੰ ਫੂਕ ਮਾਰ ਕੇ ਖਾਣਾ ਵਾ। ਆੜੀਆਂ ਮੈਂ ਬੁਰਕੀਆਂ ਤੋੜ ਕੇ ਦਿੱਤੀਆਂ ਆਪਣੇ ਪੁੱਤ ਨੂੰ, ਠੀਕ ਆ? ਖਾਓ, ਚੱਲ ਖਾਓ ਮੇਰਾ ਪੁੱਤ, ਫਿਰ ਮੇਰੇ ਹੱਥ ਜੂਠੇ ਹੋ ਜਾਣੇ ਆ ਨਾ, ਮੈਂ ਰੋਟੀ ਪਕਾਉਣ ਡਈ ਆ।
ਸਾਹਿਲ ਲੋਟੀ ਖਾ ਲਾ ਆਣ ਕੇ।
ਹਾਂਜੀ। ਕੀ?
ਲੋਟੀ ਲੋਟੀ।
ਰੋਟੀ?
ਆਹੋ।
ਉਹ ਨਾ।
ਤੰਦੀ ਹੋਦੀ ਨਹੀਂ, ਦੰਦ ਦੰਦ ਖਾ ਲਾ।
ਆ ਗਿਆ, ਆ ਗਿਆ।
ਆਦਾ ਆਦਾ।
ਤੁਹਾਨੂੰ ਪਤਾ ਤਾਂ ਹੈ, ਸਿੱਧੇ ਇਸ਼ਾਰੇ ਮਾਰਿਆ ਕਰੋ, ਮੈਨੂੰ ਨਹੀਂ ਸਮਝ ਲੱਗਦੀ।
ਤੈਨੂੰ ਠੰਡ ਕਿੱਥੋਂ ਲੱਗਣੀ, ਛੇਤੀ ਆਦਾ ਹੁਣ।
ਚਲੋ ਚਲੋ। ਜੀ, ਸਬਜ਼ੀ ਪਾ ਕੇ ਲਿਆਇਓ।
ਤੂੰ ਤੇ ਏਦਾਂ ਬੋਲਣ ਡਿਆ ਵਾ।
ਉਹ ਯਾਰ, ਤੁਹਾਡੇ ਕਰਕੇ ਮੈਂ ਵੀ ਬੋਲ ਗਿਆ, ਸਬਜ਼ੀ ਪਾ ਕੇ ਲਿਆਇਓ।
ਚੱਲ ਠੀਕ ਹੈ, ਦਾਦਾ ਲਾਗੇ ਕੁੱਥੀ ਦਾਈ ਹੂੰ ਮੈਂ।
ਮੇਜ਼ ਚੁੱਕੀ ਆਈ ਹਾਂ ਸਾਹਿਲ, ਆ ਪਲਕ ਕੋ ਨਾ ਥਾਲੀ ਆਵੇ, ਦੋ ਵਾਰੀ ਡਿੱਗਣ ਲੱਗੀ ਆ। ਲਿਆ।
ਚੌਲ ਹੈਗੇ ਨਾਲ?
ਹੈਂ?
ਚੌਲ ਹੈਗੇ ਆ?
ਕੀ ਆਖਣ ਡਿਆ?
ਚੌਲ ਹੈਗੇ ਨਾਲ, ਚੌਲ?
ਵੇ ਭਰਾਵਾ, ਸ਼ੌਲ ਕੀ ਕਰਨਾ ਵਾ? ਇੱਥੇ ਅੱਗ ਅੱਗੇ ਬਹਿ ਜਾ। ਹਾਂ, ਹੁਣ ਤੂੰ ਸ਼ੌਲ ਮੰਗਣ ਲੱਗ ਪਿਆ। ਰੋਟੀ ਖਾਣੀ ਕਿ ਸ਼ੌਲ ਲੈਣਾ ਵਾ?
ਉਹ ਮਾਤਾ, ਸ਼ੋਲ ਨਹੀਂ, ਚੌਲ ਚੌਲ।
ਚੌਲ?
ਆਹੋ।
ਚੌਲ ਨਹੀਂ ਪੁੱਤ ਬਣਾਏ ਹੈਗੇ, ਹੁਣ ਤੂੰ ਰੋਟੀ ਖਾ ਲਾ। ਨੀ ਕਵਲ, ਸਬਜ਼ੀ ਪਾ ਲਿਆ, ਕਿੱਥੇ ਰਹਿ ਗਈ ਆ?
ਕਿਆ ਮੈਂ ਗਏ ਆ ਹੈ।
ਖਾਣੀ ਮੇਰੇ ਪੁੱਤ ਨੇ ਹੋਰ?
ਰੋਟੀ ਦੋ।
ਇਹਨੇ ਨਾ ਅੱਜ ਸਾਹਿਲ ਸਵੇਰ ਦਾ ਦੁੱਧ ਵੀ ਨਹੀਂ ਉਹ ਪੀਤਾ ਤੇ ਕੁਛ ਨਹੀਂ ਖਾਦਾ, ਭੱਜੀ ਫਿਰਨ ਡਈ, ਤਾਂ ਇਹਨੂੰ ਭੁੱਖ ਲੱਗੀ। ਤੇ ਨਾਲੇ ਮੈਂ ਨਾ ਲਾ ਕੇ ਵੀ ਛੋਟੇ ਛੋਟੇ ਫੁਲਕੇ ਦੇਣ ਡਈ। ਆਇਆ ਮੇਰਾ ਪੁੱਤ, ਖਾ ਲੈ।
ਕੋਈ ਨਹੀਂ, ਦੋ ਕੁੜੀ ਨੂੰ ਲਿਆਇਓ ਚਾਚੀ।
ਤੇ ਦੂਸਰੀ ਕਿੱਥੇ ਗਈ ਹੈ ਜੱਪ?
ਤੀ ਲੋਲਾ ਪਾਇਆ ਵਾ, ਲਾਉਣ ਤੇ ਲੱਗੀ ਮੈਂ ਆ ਲੈ ਨੀ।
ਉਹ ਦਾਦੀ ਨੂੰ ਮੈਂ ਬਾਹਰ ਗਈ ਜੇ।
ਉਹ ਵੀ ਗਮ ਗਮ ਆ ਕੇ ਖਾ ਲੈਂਦੀ, ਗਮ ਗਮ ਉਹ ਵੀ ਖਾ ਲੈਂਦੀ।
ਕੌਣ?
ਥੀਰਤ।
ਅੱਛਾ।
ਆ ਗਿਆ ਨਾ ਤੋਤਾ। ਤੇ ਦਾਦੂ ਕਿੱਥੇ ਨੇ? ਦਾਦੂ ਵੇਲੀ। ਤੇ ਤੂੰ ਵੀ ਲੋਤੀ ਖਾਣੀ ਆ? ਚੱਲ ਖਾ ਲਾ ਗਮ ਗਮ, ਉਹ ਵੀਰਾ ਤੇ ਪਲਕ ਖਾਂਦੀ ਓ। ਠੀਕ ਹੈ, ਚੱਲ ਬਹਿ ਜਾ।
ਆ ਗਿਆ ਮੇਰਾ ਪੁੱਤ, ਜਾ ਕੁਰਸੀ ਫੜ ਲਿਆ ਤੇ ਇੱਥੇ ਦੀਦੀ ਲਾਗੇ ਬਹਿ ਜਾਓ।
ਇਹਨਾਂ ਕੱਠੀਆਂ ਨੇ ਖਾ ਲੈਣੀ, ਲੋਤੀ ਦੇ ਦੋ। ਤਾਣੀ ਮੈਂ ਲੋਨੀ ਆ।
ਜਾ ਤੂੰ ਵੀ ਲੈ ਆ ਥਾਲੀ 'ਚ ਸਬਜ਼ੀ, ਤੂੰ ਬਸ ਡੈਡੀ ਹੁਣਾਂ ਨੂੰ ਨਾ ਦੇਈਂ, ਤੈਨੂੰ ਆਪਣੀ ਖਾਣ ਦੀ ਅੱਗ ਲੱਗੀ ਰਹਿੰਦੀ ਆ।
ਉਹ ਦੂਰੋਂ ਮੈਂ ਕਹਿੰਦੀ ਆ ਇਕੱਠੀਆਂ ਖਾ ਲੈਣਗੀਆਂ, ਇੱਕੋ ਥਾਂ ਖਾ ਲੈਣ।
ਉਹ ਕਹਿਣ ਡੇ ਆ ਦੋਵੇਂ ਇਕੱਠੀਆਂ ਖਾ ਲੈਣਗੀਆਂ ਇੱਕੋ ਥਾਲੀ 'ਚ।
ਤੇ ਖਾਣ ਤੇ ਡਈਆਂ ਭਲਾ ਇਹ ਵੀ ਮੈਨੂੰ ਕਹਿਣ ਵਾਲੀ ਗੱਲ ਆ। ਜਾ ਜਾ ਕੇ ਤੇ ਡੈ ਡੈ ਪਾਣੀ ਲਿਆ ਕੇ ਦੇ ਸਾਰਿਆਂ ਨੂੰ ਤੇ ਮੰਮੀ ਤੇ ਡੈਡੀ ਨੂੰ ਵੀ ਰੋਟੀ ਦੇ ਦੇ ਗਰਮ ਗਰਮ।
ਚੱਲ ਚੱਲ ਮੈਂ ਪਾਣੀ ਲਿਆਉਣੀ ਆ। ਠੀਕ ਹੈ, ਕਹਿੰਦੀ ਆ ਜਾ ਕੇ।
ਜਾ।
ਥੱਦੀ ਕਿੰਨੀ ਥਾਦ ਬਣੀ ਹੈ?
ਹੈਂ?
ਥੱਦੀ ਥੱਦੀ ਕਿੰਨੀ ਥਾਦ ਬਣੀ?
ਹਾਂ, ਸਵਾਦ ਹੀ। ਬਹਿ ਜਾ।
ਤੇ ਉਹ ਅੰਤੀ ਘਰ ਦੀ ਨਾਨਾ ਨਹਾਉਣ?
ਹੈਂ?
ਅੰਤੀ ਘਰ ਦੀ ਨਾਨਾ ਨਹਾਉਣ?
ਨਹਾਉਣ ਆਂਟੀ ਦੇ ਘਰ? ਤੇਰਾ ਦਿਮਾਗ ਖਰਾਬ ਹੈ ਕਵਲ, ਐ ਵੇਲੇ ਰਾਤ ਨੂੰ ਕੌਣ ਨਹਾਉਂਦਾ ਵਾ? ਜੇ ਤੇਰਾ ਨਹਾਉਣ ਨੂੰ ਇੰਨਾ ਹੀ ਦਿਲ ਕਰਨ ਡਿਆ ਵਾ ਤੇ ਤੂੰ ਆਪਣੇ ਘਰ ਨਾ ਆ, ਗਵਾਂਢੀਆਂ ਦੇ ਘਰ ਜਾ ਕੇ ਤੈਨੂੰ ਨਹਾਉਣ ਦੀ ਕੀ ਲੋੜ ਆ?
ਦੂਰੋਂ ਆਇਆ ਕਿਤੇ ਤੁਹਾਨੂੰ ਥੋਂਦਾ ਨਹੀਂ ਹੈਗਾ। ਕਹਿੰਦੀ ਕਦੋਂ ਹੋ ਕਹਿੰਦੀ ਕਦੋਂ ਹੋ ਰਹੇ ਹੋ ਤੁਸੀਂ। ਮੈਂ ਦੋਨ ਕਹਿੰਦੀ ਆ।
ਹੈਂ?
ਗੋਨ ਦੋਨ ਦੋਨ ਹਾਂ
ਅੱਛਾ, ਗਾਉਣ ਅਸੀਂ ਨੀ ਅੜੀਏ ਜਾਣਾ, ਥੱਕੇ ਹੈਗੇ ਆ ਸਵੇਰ ਦੇ, ਆਪੇ ਮੰਮੀ ਚਲ ਜੇਗੀ। ਨਾਲੇ ਤੂੰ ਉੱਥੇ ਗਾ ਲੇਂਗੀ, ਤੇਰੀ ਗਾਉਣ ਦੀ ਕਿਹਨੂੰ ਸਮਝ ਲੱਗਣੀ ਆ? ਚੱਲ ਹਾਂ, ਮੈਨੂੰ ਭਲਾ ਕੁਛ ਗਾ ਕੇ ਸੁਣਾ।
ਹੁੰਦਾ ਹੁੰਦਾ ਵਾ।
ਕੀ ਆਉਂਦਾ ਵਾ? ਸੁਣਾ ਤੇ ਸ- ਤੇ ਤੂੰ ਮੈਨੂੰ ਇੱਥੇ ਹੀ ਸੁਣਾ ਹਾਂ ਪਹਿਲਾਂ, ਉਹ ਨਾ ਹੋਏ ਮੈਂ ਤੇਰੇ ਨਾਲ ਤਿਆਰ ਸ਼ਿਆਰ ਹੋ ਕੇ ਤੇ ਉੱਥੇ ਚੱਲ ਜਾ ਤੇ ਉੱਥੇ ਤੂੰ ਜਾ ਕੇ ਮੇਰੀ ਬੇਇੱਜ਼ਤੀ ਕਰਾਏ।
ਤੁਸੀਂ ਚਲੋ ਤੇ ਸਹੀ।
ਗਾ ਹਾਂ ਕੁਛ।
ਦੋਂਦਾ ਵਾ ਮੈਨੂੰ, ਤੁਸੀਂ ਕੀ ਥੰਮਦਿਆ ਮੈਨੂੰ? ਤੁਹਾਡਾ ਤਿੱਲੀਆਂ ਦਾ ਜਾਬਾ ਵੇਖਿਆ?
ਕੀ?
ਤੁਹਾਡਾ ਤਿੱਲੀਆਂ ਦਾ ਤੰਬਾ।
ਨੀ ਟੀਲਾਂ ਦਾ ਰੰਬਾ ਕਿਹੜਾ ਹੁੰਦਾ ਵਾ? ਭੈਣੀ ਆ ਵੇਖ, ਤੂੰ ਨਾ ਇੱਥੇ ਬਹਿ, ਤੂੰ ਸਾਡੇ ਨਾਲ ਜਾਏਂਗੀ ਨਾ, ਤੂੰ ਤੇ ਸਾਡੀ ਬੇਇੱਜ਼ਤੀ ਬੜੀ ਕਰਾਉਣੀ ਆ। ਮੈਂ ਤੇ ਮੰਮੀ ਚੱਲ ਜਾਂਗੇ, ਜਾਣਾ ਹੀ ਪੈਣਾ ਮੈਨੂੰ ਮੰਮੀ ਦੇ ਨਾਲ, ਤੇ ਮੰਮੀ ਨੇ ਕਹਿਣਾ ਵਾ ਦੋਵਾਂ ਚੋਂ ਇੱਕ ਵੀ ਨੀ ਨਾਲ ਉੱਡੀ ਹੈਗੀ। ਚੱਲ ਮੈਂ ਹੀ ਜਾਂਦੀ ਆ ਮੰਮੀ ਨਾਲ।
ਚਲੋ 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 ਚਲੋ। ਹਾਂ, ਤੁਹਾਨੂੰ ਕਿਹੜਾ ਤੇ ਥੋਨਾ ਵਾ, ਤੁਹਾਨੂੰ ਵੀ ਉੱਤੀ ਕਹਿਣਗੇ, ਫੇਰ ਹੀ ਪਤਾ ਲੱਗਣਾ ਵਾ।